ਸਭ ਤੋਂ ਵੱਡਾ ਦੁੱਖ ਸਾਡੇ ਪੰਥ ਕਾਗੋ ਨੂੰ ਸਾਡੇ ਪੰਥ ਦੇ ਲੋਕਾਂ ਨੂੰ ਹੋਇਆ ਕਿ ਨਹੀਂ ਹੋਇਆ ਜਨਾਲੇ ਵਿੱਚ ਇਹਨਾਂ ਦੇ ਐਮਐਲ ਨੂੰ ਘੇਰਨਾ ਪੈਣਾ ਅਸੀਂ ਕਹਨੇ ਮੋਦੀ ਮਾੜਾ ਮੈਂ ਕਹਣਾ ਬਿਲਕੁਲ ਮੋਦੀ ਮਾੜਾ ਨਹੀਂ ਹੈਗਾ ਸੁਣ ਲੋ ਕਿਉਂ ਨਹੀਂ ਮਾੜਾ ਹੈਗਾ ਕਿਉਂਕਿ ਜੋ ਮੋਦੀ ਦਾ ਜਾਂਦਾ ਜੋ ਆਪਣੇ ਲੋਕਾਂ ਲਈ ਉਹ ਕਰ ਰਿਹਾ ਉਹ ਕਰ ਰਿਹਾ ਪਰ ਸਵਾਲ ਇੱਥੇ ਖੜਾ ਕੀ ਹੁੰਦਾ ਸਵਾਲ ਇਹ ਖੜਾ ਹੁੰਦਾ ਵੀ ਜੇ ਸਾਡੇ ਸਿੱਖਾਂ ਵਿੱਚ ਸਤਤ ਹੋ ਰਿਹਾ ਉਹਦਾ ਕਾਰਨ ਹੈ ਕਿ ਅਸੀਂ ਆਪਾਂ ਆਪਣੇ ਵਿੱਚ ਹਾਤੀ ਮਾਰੀਏ ਥੋੜੀ ਜੀ ਆਪਣੇ ਵਿੱਚ ਹਾਤੀ ਬੰਦਾ ਕੀ ਮਾਰੀਏ ਕਿ ਅਸੀਂ ਸਭ ਤੋਂ ਪਹਿਲਾਂ ਆਪਾਂ ਆਪਣੇ ਲੱਤਾਂ ਖਿੱਚਦੇ ਆਂ ਸਭ ਤੋਂ ਪਹਿਲਾਂ ਸਿੱਖ ਸਿੱਖ ਦਾ ਵਿਰੋਧ ਕਰਦਾ ਅੱਜ ਜੇ ਅੰਮ੍ਰਿਤਪਾਲ ਵਰਗੇ ਵੀਰ ਸਾਡੇ ਜੇਲਾਂ ਦੇ ਵਿੱਚ ਬੈਠੇ ਨੇ ਉਹਦਾ ਬੈਠਣ ਦਾ ਕਾਰਨ ਕੀ ਆ ਕਾਰਨ ਇਹ ਆ ਕਿ ਸਾਡੇ ਆਪਣੇ ਲੋਕ ਨੇ ਆਪਣੇ ਲੋਕਾਂ ਕਰਕੇ ਜੇਲ੍ਹ ਦੇ ਵਿੱਚ ਬੈਠਾ ਸਭ ਤੋਂ ਵੱਧ ਵਿਰੋਧ ਜੇ ਅੰਮ੍ਰਿਤਪਾਲ ਪੰਜਾਬ ਨੂੰ ਬਚਾਉਣ ਲਈ ਆਇਆ ਨੌਜਵਾਨ ਉੱਠੇ ਪੰਜਾਬ ਨੂੰ ਬਚਾਉਣ ਲਈ ਸਭ ਤੋਂ ਵੱਧ ਦੁੱਖ ਕਿੰਨਾ ਨੂੰ ਹੋਇਆ ਦੱਸੋ ਸਭ ਤੋਂ ਵੱਡਾ ਦੁੱਖ ਸਾਡੇ ਪੰਥ ਕਾਗੋ ਨੂੰ ਸਾਡੇ ਪੰਥ ਦੇ ਲੋਕਾਂ ਨੂੰ ਹੋਇਆ ਕਿ ਨਹੀਂ ਹੋਇਆ ਸਭ ਤੋਂ ਵੱਲੇ ਅਸੀਂ ਦੁਸ਼ਮਣ ਹੀ ਨਹੀਂ ਪਛਾਣ ਸਕਦਾ ਸਾਡਾ ਦੁਸ਼ਮਣ ਕੌਣ ਹੈ ਅਸੀਂ ਆਪਸ ਦੇ ਵਿੱਚ ਲੜੀ ਜਾਂਦੇ ਆ ਉਹ ਕਹਿੰਦਾ ਉਹ ਮਾਰਾ ਉਹ ਕਹਿੰਦਾ ਉਹ ਮਾਰਾ ਸਾਡਾ ਦੁਸ਼ਮਣ ਕੌਣ ਹੈ ਸਾਡੀ ਦੁਸ਼ਮਣ ਹੈ ਜਿਹੜਾ ਰਾਜ ਕਰਦਾ ਸਰੇਣੀ ਜਿਹੜੇ ਰਾਜ ਕਰ ਰਹੇ ਨੇ ਸਾਡੇ ਦੁਸ਼ਮਣ ਉਹ ਨਹੀਂਗੇ ਅਸੀਂ ਦੁਸ਼ਮਣ ਨੂੰ ਪਛਾਣ ਨਹੀਂ ਸਕਦੇ ਸਭ ਤੋਂ ਵੱਧ ਜੋਰ ਅਸੀਂ ਆਪਣੇ ਲੋਕਾਂ ਨੇ ਆਪਸ ਦੇ ਵਿੱਚ ਲੜਨ ਤੇ ਲਾਅ ਹੋਇਆ ਸਾਡਾ ਇੱਕ ਵੀ ਸ਼ਬਦ ਅਸੀਂ ਆਪਣੇ ਲੋਕਾਂ ਦੇ ਵਿਰੁੱਧ ਨਹੀਂ ਕੱਢਦੇ ਸਭ ਤੋਂ ਵੱਡਾ ਦਿਖਾਤ ਇਹ ਹੈ ਕਿ ਜਿਹੜਾ ਜੰਮਰਤਪਾਲ ਵਰਗੇ ਜਿਲ੍ਹਾਂ ਦੇ ਵਿੱਚ ਬੈਠੇ ਨੇ ਸਾਡੇ ਆਹੀ ਲੋਕਾਂ ਕਰਕੇ ਜਿਹੜੇ ਸਾਡੇ ਪੰਥ ਦੇ ਨਾਂ ਤੇ ਵੋਟਾਂ ਸਭ ਤੋਂ ਵੱਧ ਵਟੋਰਦੇ ਰਹੇ ਨੇ ਉਹਨਾਂ ਨੇ ਕਰਕੇ ਜਿਲ੍ਹਾਂ ਦੇ ਵਿੱਚ ਬੈਠੇ ਨੇਗੇ ਉਹ ਕਿਉਂ ਨਹੀਂ ਲੋਕ ਵਿਰੋਧ ਕਰਦੇ ਉਹਨਾਂ ਨੂੰ ਪਤਾ ਹੈ ਵੀ ਸਾਡੇ ਕੁਰਸੀਆਂ ਜਾਣ ਗਿਆ ਕੁਰਸੀਆਂ ਲਜਾੜਨੇ ਭਾਜਪਾ ਦੇ ਲਜਾੜਨੇ ਹੁਣ ਮੋਦੀ ਮੈਂ ਮੋਦੀ ਨੂੰ ਕਿਉਂ ਚੰਗਾ ਕਹਾ ਮੋਦੀ ਨੂੰ ਮੈਂ ਇਸ ਕਰਕੇ ਚੰਗਾ ਕਹਾ ਜੋ ਦਾ ਅਜੰਡਾ ਜੋ ਕਰਨਾ ਚਾਹੁੰਦੇ ਨੇ ਜੋ ਆਰਐਸਐਸ ਦਾ ਅਜੰਡਾ ਜੋ ਹਿੰਦੂਤਵ ਦਾ ਅਜੰਡਾ ਉਹਦੇ ਪੂਰਾ ਠੋਕ ਕੇ ਮਾਰਾ ਦੇ ਰਹੇ ਹੋ ਪਰ ਜਿਹੜਾ ਸਾਡਾ ਆ ਸਾਡੇ ਦੁਖਾਂਤ ਤੇ ਬਣਿਆ ਕਿਉਂ ਆ ਜਿਹੜੇ ਸਿਰ ਤੇ ਪੱਗਾ ਬਣ ਕੇ ਸਾਡੀ ਗੱਲ ਨੂੰ ਕਹਿੰਦੇ ਸੀ ਪੰਥ ਕਾਗੂ ਆ ਅਸੀਂ ਸਿੱਖ ਦੇ ਵਜੱਖਾਂ ਦੇ ਬੜਾ ਮੋਰੀ ਹੋ ਕੇ ਲੜਾਈਆਂ ਲੜਨ ਵਾਲੇ ਆ ਉਹ ਸਿੱਖਾਂ ਦੇ ਸਭ ਤੋਂ ਵੱਧ ਪਿੱਠ ਦੇ ਵਿੱਚ ਸਰਾ ਉਹਨਾਂ ਨੇ ਮਾਰਿਆ ਰਹਾ ਦੁਨੀਆ ਨੂੰ ਪੂਰੇ ਬਾਲਡ ਨੂੰ ਸਾਰੇ ਦੁਨੀਆ ਨੂੰ ਪਤਾ ਕਿ 2% ਵਾਲੇ ਇਹਨਾਂ ਨੇ ਕਿੰਡੀਆਂ ਮੱਡੀਆਂ ਕੁਰਬਾਨੀਆਂ ਲਈਆਂ ਅੱਜ ਉਹ ਕੁਰਬਾਨੀਆਂ ਸਾਰਾ ਸਾਡੇ ਪੰਥ ਕਾਗੂ ਰੋਲੀ ਪੁਰੇ ਜਾਂਦੇ ਨੇ ਸਰਦਾਰ ਨੂੰ ਇੱਥੇ ਧੋਖ ਕੇ ਗੱਲ ਕਹਿਣਾ ਵੀ ਜੇ ਆਉਣ ਵਾਲੇ ਦਿਨਾਂ ਵਿੱਚੇ ਮਸਲਾ ਨਹੀਂ ਹੱਲ ਹੋਊਗਾ ਤਾਂ ਅਸੀਂ ਸੀਐਮ ਦੀ ਕੋਠੀ ਵੀ ਘੇਰਾਂਗੇ ਐਮਐਲਏ ਨੂੰ ਵੀ ਘੇਰਾਂਗੇ ਉਹ ਇੱਥੇ ਆ ਨਹੀਂ ਹੈਗਾ ਵੀ ਆ ਹੁਣ ਜਿਵੇਂ ਸਰੀਆਮੀ ਤੁਰੇ ਫਿਰਨਗੇ ਗੱਲਾਂ ਪੰਜਾਬ ਦੀਆਂ ਕਰਨੀਆਂ ਗੱਲਾਂ ਪਾਕ ਦੀਆਂ ਕਰਨੀਆਂ ਤੇ ਸਾਡੇ ਨੌਜਵਾਨਾਂ ਤੇ ਬੋਲਣ ਨੂੰ ਕਾਰ ਨਹੀਂ ਹੈਗੇ ਤਿਆਰੋਂ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਨੇ ਐਮਐਲਏ ਦੇ ਘਰ ਘੇਰਨੇ ਆ ਆ ਜਿਹੜੇ ਬਣੇ ਫਤਨੇ ਜਿਹੜੇ ਮਿੰਟਰੀ ਬਣੇ ਫਤਨੇ ਮੈਂ ਘਰ ਘੇਰਨੇ ਆ ਗੱਲ ਕਰਦਾ ਭਗਵਾਨਤਮਨ ਬੱਲ ਕੇ ਸਿਰ ਤੇ ਬੱਜ ਮੈਂ ਸਿੱਖਾਂ ਦਾ ਪਰ ਸਿੱਖਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ ਅਸੀਂ ਗੱਲ ਕਿੱਥੇ ਕਰਤੀ ਇਸ ਜੀ ਦਾ ਦੱਸੋ ਕਹਿੰਦੇ ਪੰਜਾਬ ਬਚਾਉਣਾ ਪੰਜਾਬ ਐਵੇਂ ਜਾ ਕੇ ਬਚੂਗਾ ਪੰਜਾਬ ਐਵੇਂ ਬਚੂਗਾ ਗੱਲ ਕਰੋ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ ਤੇ ਜਿਹੜੇ ਹੁਣ ਸਾਡੇ ਡਿਗਰੀ ਕਰਦੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਇਹਨਾਂ ਨੂੰ ਪੰਜਾਬ ਲਿਆਉਣ ਦੀ ਗੱਲ ਕਰੋ ਮਾਂ ਸਿੱਧਾ ਚੱਲਦਾ ਹੁੰਦਾ ਐਲਾਨ ਪੂਰਾ ਜੜ ਹੁਣ ਮੇਰੀ ਅੱਜ ਵਾਲੀ ਗੱਲ ਸਰਕਾਰਾਂ ਨੂੰ ਪੂਰੀ ਚੁਗਦੀ ਹੈ ਸਾਡਾ ਕਿਉਂਕਿ ਇਹ ਐਲਾਨ ਹੁੰਦਾ ਵੀ ਇਸ ਤਰ੍ਹਾਂ ਨੂੰ ਘੇਰਨਾ ਹੈ ਅਜੇ ਤੱਕ ਘੇਰ ਕੇ ਸਵਾਲ ਕਰਨਿਆ ਅਸੀਂ ਨਹੀਂ ਪਿੰਡਾਂ ਦੇ ਵਿੱਚ ਬਣ ਦੇਣਾ